ਫਿਰੋਜ਼ਪੁਰ ਵਿੱਚ ਦਰਦਨਾਕ ਹਾਦਸਾ ਵਾਪਰਿਆ। ਇਸ ਰੋਡ ਐਕਸੀਡੈਂਟ ਦੌਰਾਨ ਪਿਓ ਪੁੱਤ ਦੀ ਮੌਤ ਹੋ ਗਈ। ਮਿਲੀ ਜਾਣਕਾਰੀ ਅਨੁਸਾਰ ਪਿਓ ਪੁੱਤ ਮੱਸਿਆ ਤੇ ਰਸਤ ਚੜਾਉਣ ਵਾਸਤੇ ਜਾ ਰਹੇ ਸਨ ਕਿ ਰਸਤੇ ਵਿੱਚ ਤੇਜ਼ ਰਫ਼ਤਾਰ ਕਾਰ ਨੇ ਉਹਨਾਂ ਦੇ ਮੋਟਰਸਾਈਕਲ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ, ਜਿਸ ਦੌਰਾਨ ਪਿਓ ਪੁੱਤ ਦੀ ਮੌਤ ਹੋ ਗਈ। ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।
ਮੈਂ ਏਐਸਆਈ ਬਲਵਿੰਦਰ ਸਿੰਘ, ਇਹ ਫਿਰੋਜ਼ਪੁਰ ਐਸਐਸਐਫ ਚ। ਅੱਜ ਸਾਨੂੰ ਦਸ ਤੇਈ ਤੇ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਕਿ ਪਿੰਡ ਲਹਿਰਾ ਬੇਟ ਲਾਗੇ ਮੋਟਰਸਾਈਕਲ ਤੇ ਕਾਰ ਦਾ ਐਕਸੀਡੈਂਟ ਹੋਇਆ ਹੈ, ਉੱਥੇ ਪਹੁੰਚੋ। ਅਸੀਂ ਦਸ ਚਾਲੀ ਤੇ ਇੱਥੇ ਪਹੁੰਚ ਗਏ ਤੇ ਲੋਕਾਂ ਦੀ ਮਦਦ ਦੇ ਨਾਲ ਜ਼ਖਮੀਆਂ ਨੂੰ ਜਿਹੜਾ ਉਹ ਹਸਪਤਾਲ ਪਹੁੰਚਾਇਆ ਗਿਆ।
ਪਿੰਡ
ਤੇ ਇਹ ਪਿੰਡ ਆਪਣੇ ਪਿੰਡ ਬੁਲੇ ਦੇ ਰਹਿਣ ਵਾਲੇ ਸੀ, ਦੋਵੇਂ ਪਿਓ ਪੁੱਤ ਸੀ, ਬਲਵਿੰਦਰ ਸਿੰਘ ਸਾ- ਤੇ ਮਹਿੰਦਰ ਸਿੰਘ,
ਉਹਨਾਂ ਨੂੰ ਸਰਕਾਰੀ ਹਸਪਤਾਲ।
ਜਿਨ੍ਹਾਂ ਨੂੰ ਸਰਕਾਰੀ ਹਸਪਤਾਲ ਜੀਰਾ ਦਾਖਲ ਕਰਾਇਆ ਗਿਆ।